ਇੱਕ 27 ਸਾਲ ਦੀ ਕੁੜੀ ਜਿਹਦਾ ਕੋਈ ਵੀ ਕਸੂਰ ਨਹੀਂ ਸੀ, ਫਿਰ ਵੀ ਉਹਦੇ ਤੇ ਇੱਕ ਗਲਤ ਇਲਜ਼ਾਮ ਲਾ ਕੇ ਲੱਖਾਂ ਲੋਕਾਂ ਸਾਹਮਣੇ ਹਜ਼ਾਰਾਂ ਬੰਦਿਆਂ ਨੇ ਨਰਕ ਤੋਂ ਵੀ ਭੈੜੀ ਸਜ਼ਾ ਦਿੱਤੀ। ਤਾਂ ਯਕੀਨ ਮੰਨਿਓ, ਜਦੋਂ ਮੈਂ ਇਹਦੀਆਂ ਅਸਲੀ ਫੋਟੋਆਂ ਦੇਖੀਆਂ ਤਾਂ ਮੇਰੀਆਂ ਅੱਖਾਂ ਦੇ ਵਿੱਚੋਂ ਵੀ ਪਾਣੀ ਆ ਗਿਆ। ਰਾਤ ਨੂੰ ਹੀ ਇਸ ਕੇਸ ਨੂੰ ਮੈਂ ਪੜ੍ਹ ਰਿਹਾ ਸੀਗਾ ਤੇ ਪਹਿਲੇ ਤਾਂ ਮੈਂ ਇਸ ਕੇਸ ਤੇ ਵੀਡੀਓ ਬਣਾਉਣੀ ਨਹੀਂ ਸੀ, ਪਰ ਫਿਰ ਵੀ ਘਰਦਿਆਂ ਨੇ ਕਿਹਾ ਵੀ ਤੈਨੂੰ ਇੱਥੇ ਵੀਡੀਓ ਜ਼ਰੂਰ ਬਣਾਉਣੀ ਚਾਹੀਦੀ ਆ। ਤਾਂ ਮੈਂ ਬਿਨਾਂ ਟਾਈਮ ਵੇਸਟ ਕੀਤੇ ਸਿੱਧਾ ਹੀ ਤੁਹਾਨੂੰ ਕਹਾਣੀ ਸੁਣਾਉਣ ਲੱਗਾ ਆ। ਅਫਗਾਨਿਸਤਾਨ ਦੇ ਰਾਜਧਾਨੀ ਇੱਕ ਕਾਬੂਲ ਦੇ ਵਿੱਚ 27 ਸਾਲ ਦੀ ਕੁੜੀ ਰਹਿੰਦੀ ਸੀ ਆਪਣੇ ਮਾਪਿਓ ਦੇ ਨਾਲ, ਜਿਹਦਾ ਨਾਮ ਸੀਗਾ Farkhunda Malikzada. ਇਹ ਕੁੜੀ ਆਪਣੇ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਸੀਗੀ, ਤਾਂ ਇਹ ਕਿਸੇ ਨੂੰ ਵੀ ਆਪਣੇ ਧਰਮ ਦੇ ਖਿਲਾਫ ਫਾਲਤੂ ਗੱਲ ਨਹੀਂ ਸੀ ਕਰਨ ਦਿੰਦੀ। ਯਾਨੀ ਕਿ ਕੋਈ ਵੀ ਇਹਨੂੰ ਲੱਗਦਾ ਸੀ ਨਾ ਚੀਜ਼ ਗਲਤ ਹੋ ਰਹੀ ਆ, ਤੇ ਉਹਦੇ ਖਿਲਾਫ ਨਾਲੇ ਹੀ ਆਵਾਜ਼ ਉਠਾ ਦਿੰਦੀ ਸੀਗੀ। ਇਹਦਾ ਸੁਪਨਾ ਵੀ ਸੀਗਾ ਵੀ ਮੈਂ ਜੱਜ ਬਣਨਾ ਚਾਹੁੰਦੀ ਆ। ਸਟੱਡੀ ਦੇ ਨਾਲ ਨਾਲ ਇਹ ਆਪਣੀ ਮਸਜਿਦ ਦੀਆਂ ਵੀ ਕਲਾਸਾਂ ਲਗਾਉਂਦੀ ਹੁੰਦੀ ਸੀ। ਤੇ ਰੋਜ਼ ਦੀ ਰੂਟੀਨ ਤਰ੍ਹਾਂ ਇੱਕ ਦਿਨ 19 ਮਾਰਚ 2015 ਨੂੰ 1 ਵਜੇ ਇਹ ਆਪਣੇ ਘਰੋਂ ਦੀ ਚਲੇ ਜਾਂਦੀ ਆ, ਆਪਣੀ ਮੰਮੀ ਨੂੰ ਕਹਿ ਕੇ ਵੀ ਮੈਂ ਚੱਲੀ ਆ ਮਸਜਿਦ ਦੇ ਵਿੱਚ ਕਲਾਸ ਲਗਾਉਣ ਵਾਸਤੇ। ਤੇ Farkhunda Malikzada ਆਪਣੀ ਮਸਜਿਦ ਦੇ ਵਿੱਚੋਂ ਕਲਾਸਾਂ ਲਾ ਕੇ ਜਦੋਂ ਬਾਹਰ ਆ ਰਹੀ ਸੀ ਤਾਂ ਉਹਨੂੰ ਗੇਟ ਦੇ ਕੋਲ ਇੱਕ ਬੰਦਾ ਖੜਿਆ ਮਿਲਿਆ, ਤਾਂ ਉਹਦੇ ਹੱਥਾਂ ਦੇ ਵਿੱਚ ਤਵੀਜ਼ ਸੀਗੇ ਤਾਂ ਕੁਝ ਕੁ ਉਹਨੇ ਬੁੱਕਸ ਫੜੀਆਂ ਹੋਈਆਂ ਸੀ, ਕਿਤਾਬਾਂ ਫੜੀਆਂ ਹੋਈਆਂ ਸੀਗੀਆਂ। ਜਿੱਦਾਂ ਹੀ ਉਹਦੇ ਕੋਲ ਗਈ ਤਾਂ ਉਹਨੇ ਦੇਖਿਆ ਉਹਦੇ ਹੱਥ ਦੇ ਵਿੱਚ ਜਿਹੜੀਆਂ ਕਿਤਾਬਾਂ ਸੀ ਉਹਦੇ ਵਿੱਚ ਕੁਰਾਨ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਸੀਗੀਆਂ ਤੇ ਉਹ ਉਹਨਾਂ ਪੰਕਤੀਆਂ ਨੂੰ ਵੇਚ ਰਿਹਾ ਸੀਗਾ, ਯਾਨੀ ਕਿ ਉਹ ਕੁਰਾਨ ਦੇ ਛੋਟੇ-ਛੋਟੇ ਪਾਰਟ ਵੇਚਦਾ ਪਿਆ ਸੀਗਾ। ਤੇ Farkhunda ਨੂੰ ਇਹ ਚੀਜ਼ ਬਹੁਤ ਗਲਤ ਲੱਗੀ ਵੀ ਇਹ ਧਰਮ ਦੀਆਂ ਚੀਜ਼ਾਂ ਨੂੰ ਪੈਸੇ ਕਮਾਉਣ ਵਾਸਤੇ ਵੇਚਦਾ ਕਿਉਂ ਪਿਆ ਆ। ਉਹਨੇ ਕਿਹਾ ਵੀ ਤੈਨੂੰ ਇਹ ਚੀਜ਼ਾਂ ਨਹੀਂ ਵੇਚਣੀਆਂ ਚਾਹੀਦੀਆਂ, ਤੂੰ ਹੋਰ ਵੀ ਕੋਈ ਕੰਮਕਾਰ ਕਰ ਸਕਦਾ, ਇੱਕ ਪੈਸੇ ਕਮਾਉਣ ਵਾਸਤੇ ਧਰਮ ਦੀਆਂ ਚੀਜ਼ਾਂ ਨੂੰ ਨਹੀਂ ਵੇਚ ਸਕਦਾ। ਤੇ ਉਹ ਜਿਹੜਾ ਬੰਦਾ ਸੀਗਾ ਉਹਨੇ ਕਿਹਾ ਵੀ ਜੇ ਤਾਂ ਤੂੰ ਕੁਝ ਖਰੀਦਣਾ ਆ ਤਾਂ ਖਰੀਦ ਲੈ, ਨਹੀਂ ਤਾਂ ਤੂੰ ਚੁੱਪ ਕਰਕੇ ਜਾ ਆਪਣੇ। ਤੇ Farkhunda ਅੰਦਰ ਜਾਂਦੀ ਆ, ਮਸਜਿਦ ਦੇ ਕੇਅਰ ਟੇਕਰ ਨੂੰ ਬਾਹਰ ਲੈ ਕੇ ਆਉਂਦੀ ਆ ਵੀ ਬਾਹਰ ਗੇਟ ਕੋਲ ਇੱਕ ਬੰਦਾ ਗਲਤ ਕੰਮ ਕਰ ਰਿਹਾ ਆ। ਤੇ Farkhunda Malikzada ਜਿੱਦਾਂ ਹੀ ਕੇਅਰ ਟੇਕਰ ਨੂੰ ਲੈ ਕੇ ਗੇਟ ਦੇ ਕੋਲ ਬਾਹਰ ਆਂਦੀ ਆ ਤਾਂ ਸਾਹਮਣੇ ਨੀਚੇ ਪਈ ਦੇਖਦੀ ਆ ਵੀ ਜਿਹੜੀਆਂ ਕਿਤਾਬਾਂ ਥੋੜੇ ਟਾਈਮ ਪਹਿਲਾਂ ਉਸ ਬੰਦੇ ਦੇ ਹੱਥ ਦੇ ਵਿੱਚ ਸੀ ਉਹਨਾਂ ਨੂੰ ਥੱਲੇ ਅੱਗ ਲੱਗੀ ਹੁੰਦੀ ਆ। ਤੇ ਫਿਰ ਉਹ ਜਿਹੜਾ ਬੰਦਾ ਸੀਗਾ ਉਹਦੇ ਕੋਲ ਬਹਿ ਕੇ ਉੱਚੀ ਉੱਚੀ ਰੋ ਰਿਹਾ ਹੁੰਦਾ, ਰੋਲਾ ਪਾ ਰਿਹਾ ਹੁੰਦਾ ਆ। ਤੇ ਉਹ Farkhunda ਵੱਲ ਉਂਗਲ ਕਰਦੇ ਕਹਿੰਦਾ ਵੀ ਇਸ ਕੁੜੀ ਨੇ ਆਪਣੇ ਧਰਮ ਦੀ ਬਹੁਤ ਵੱਡੀ ਬੇਅਦਬੀ ਕੀਤੀ ਆ ਤੇ ਇਹਨੇ ਸਾਡੇ ਧਰਮ ਦੀਆਂ ਕਿਤਾਬਾਂ ਨੂੰ ਅੱਗ ਲਗਾ ਦਿੱਤੀ ਆ। ਤੇ ਉਹ ਕੁੜੀ ਵੀ ਬਹੁਤ ਜ਼ਿਆਦਾ ਹੈਰਾਨ ਹੋ ਗਈ ਵੀ ਮੈਂ ਤਾਂ ਖੁਦ ਇਹਨੂੰ ਇਹ ਚੀਜ਼ਾਂ ਵੇਚਣ ਤੋਂ ਰੋਕ ਰਹੀ ਸੀ, ਪਰ ਇਹਨੇ ਮੇਰੇ ਉੱਤੇ ਹੀ ਇਲਜ਼ਾਮ ਲਗਾ ਦਿੱਤਾ। ਤੇ Farkhunda ਜਿਸ ਮਸਜਿਦ ਦੇ ਕੇਅਰ ਟੇਕਰ ਨੂੰ ਲੈ ਕੇ ਆਈ ਸੀਗੀ ਵੀ ਆਪਣਾ ਸਾਥ ਦੇਣ ਵਾਸਤੇ ਵੀ ਉਸ ਬੰਦੇ ਨੂੰ ਰੋਕੇ, ਉਹ ਬੰਦਾ ਖੁਦ ਉਸ ਬੰਦੇ ਦੀਆਂ ਗੱਲਾਂ ਤੇ ਯਕੀਨ ਕਰਕੇ Farkhunda ਤੇ ਹੀ ਰੋਲਾ ਪਾਣਾ ਸ਼ੁਰੂ ਕਰ ਦਿੱਤਾ। ਤੇ ਉਹ ਜਿਹੜਾ ਬੰਦਾ ਸੀਗਾ ਉਹਨੇ ਕਿਹਾ ਵੀ ਇਹ ਇੱਕ ਅਮਰੀਕਨ ਕੁੜੀ ਆ ਤੇ ਇਹਨੇ ਆਪਣੇ ਧਰਮ ਦੀ ਬੇਅਦਬੀ ਕੀਤੀ ਆ, ਇਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਤੇ ਹੌਲੀ ਹੌਲੀ ਕਰਦੇ ਕਰਦੇ ਇੱਕ ਇੱਕ ਕਰਕੇ, ਤੁਹਾਨੂੰ ਪਤਾ ਜਦੋਂ ਧਰਮ ਦੇ ਨਾਮ ਤੇ ਗੱਲ ਆਉਂਦੀ ਹੈ ਤਾਂ ਬਹੁਤ ਚੀਜ਼ਾਂ ਮੁੱਦੇ ਉੱਠ ਜਾਂਦੇ ਆ, ਉਹ ਕਿਸੇ ਵੀ ਧਰਮ ਦੀ ਹੋਵੇ। ਇਸ ਦੇ ਵਿੱਚ ਕਿਸੇ ਵੀ ਧਰਮ ਦੀ ਬੇਅਦਬੀ ਜਾਂ ਕਿਸੇ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਇਹ ਸਿਰਫ ਮੈਂ ਇੱਕ ਕੇਸ ਆ ਜਿਹੜਾ ਮੈਂ ਤੁਹਾਡੇ ਮੂਹਰੇ ਲੈ ਕੇ ਆ ਰਿਹਾ, ਤਾਂ ਪਲੀਜ਼ ਕੋਈ ਵੀ ਗੁੱਸਾ ਨਾ ਕਰੇ। ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਉੱਥੇ ਪਹਿਲੇ 100 150 ਬੰਦਾ ਇਕੱਠਾ ਹੋ ਗਿਆ ਤੇ ਹੌਲੀ ਹੌਲੀ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ ਬਹੁਤ ਵੱਡੀ ਭੀੜ ਲੱਗ ਗਈ। ਤਾਂ ਉਹਨਾਂ ਨੇ ਸਾਰਿਆਂ ਨੇ ਸੋਚਿਆ ਵੀ ਵਾਕਈ ਇਸ ਕੁੜੀ ਨੇ ਹੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੋਊਗੀ। ਤੇ ਉਹਨਾਂ ਵਿੱਚੋਂ ਕੁਝ ਬੰਦਿਆਂ ਨੇ ਪੁਲਿਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਜਿੱਦਾਂ ਹੀ ਉਹਨਾਂ ਨੇ ਪੁਲਿਸ ਨੂੰ ਫੋਨ ਲਗਾਇਆ, ਬਟ ਕਈ ਵਿੱਚੋਂ ਤੁਹਾਨੂੰ ਪਤਾ ਬੰਦੇ ਹੁੰਦੇ ਆ ਵੀ ਆਪਣੇ ਧਰਮ ਦੇ ਖਿਲਾਫ ਕੁਝ ਵੀ ਨਹੀਂ ਸੁਣ ਸਕਦੇ ਨਾ ਦੇਖ ਸਕਦੇ। ਉਹਨਾਂ ਨੇ ਸੋਚਿਆ ਵੀ ਇਸ ਕੁੜੀ ਨੇ ਬਹੁਤ ਵੱਡਾ ਜ਼ੁਲਮ ਕੀਤਾ ਆ, ਇਹਨੇ ਸਾਡੇ ਧਰਮ ਦੀ ਬੇਅਦਬੀ ਕੀਤੀ ਆ, ਜਿਹਦੇ ਕਰਕੇ ਉਹਨਾਂ ਨੇ ਕੁੜੀ ਨੂੰ ਵਾਲਾਂ ਤੋਂ ਫੜ ਕੇ Farkhunda ਨੂੰ ਖਿੱਚਣਾ ਸ਼ੁਰੂ ਕਰ ਦਿੱਤਾ ਤੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਤੇ ਓਨੇ ਨੂੰ ਹੀ ਪੁਲਿਸ ਫਟਾਫਟ ਜਦੋਂ ਪਹੁੰਚੀ ਤਾਂ ਪੁਲਿਸ ਵਾਲਿਆਂ ਨੇ ਹਵਾ ਦੇ ਵਿੱਚ ਪਹਿਲੇ ਫਾਇਰ ਕੀਤਾ ਤੇ ਉਸ ਤੋਂ ਬਾਅਦ ਭੀੜ ਨੂੰ ਥੋੜਾ ਪਿੱਛੇ ਕੀਤਾ ਤੇ ਕੁੜੀ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਤੇ ਚਾਰ ਪੰਜ ਹੀ ਪੁਲਿਸ ਵਾਲੇ ਹਲੇ ਆ ਕੇ ਖੜੇ ਸੀਗੇ, ਤਾਂ ਉਹਨਾਂ ਨੇ Farkhunda ਨੂੰ ਕਿਹਾ ਵੀ ਤੂੰ ਸਾਡੇ ਨਾਲ ਅੰਦਰ ਪੁਲਿਸ ਸਟੇਸ਼ਨ ਦੇ ਵਿੱਚ ਚੱਲ ਤੇ ਜਾ ਕੇ ਤੇਰੇ ਨਾਲ ਅਸੀਂ ਕੋਈ ਗੱਲਬਾਤ ਕਰਨੀ ਆ। ਤਾਂ ਹੁਣ Farkhunda ਉਹਨੇ ਸੋਚਿਆ ਵੀ ਇਹ ਸਿਰਫ ਜੈਂਟਸ ਬੰਦੇ ਆ, ਕੋਈ ਲੇਡੀਜ਼ ਪੁਲਿਸ ਆਊਗੀ ਤਾਂ ਮੈਂ ਉਹਦੇ ਨਾਲ ਜਾਊਂਗੀ। ਬਟ ਇੰਨੇ ਦੇ ਵਿੱਚ ਜਿਹੜੀ ਜਨਤਾ ਆਸੇ-ਪਾਸੇ ਇਕੱਠੀ ਹੋਈ ਸੀਗੀ, ਜੋ ਧਰਮ ਨੂੰ ਲੈ ਕੇ ਸੀਰੀਅਸ ਸੀਗੀ, ਉਸ ਭੀੜ ਨੇ ਬਿਨਾਂ ਕੁਝ ਸੋਚੇ ਸਮਝੇ Farkhunda ਨੂੰ ਵਾਲਾਂ ਤੋਂ ਫੜ ਕੇ ਘੜੀਸ ਕੇ ਬਾਹਰ ਲੈ ਕੇ ਆਂਦਾ। ਤੇ ਮੈਂ ਤੁਹਾਨੂੰ ਦੱਸ ਦਵਾਂ, ਅੱਗੇ ਦਾ ਪਾਰਟ ਬਹੁਤ ਜ਼ਿਆਦਾ ਡੇਂਜਰਸ ਤੇ ਖਤਰਨਾਕ ਆ। ਜਿਹੜੇ ਕਮਜ਼ੋਰ ਦਿਲ ਵਾਲੇ ਆ, ਉਹ ਪਲੀਜ਼ ਵੀਡੀਓ ਨੂੰ ਛੱਡ ਕੇ ਚਲੇ ਜਾਣ, ਬੱਚੇ ਵੀ ਵੀਡੀਓ ਨੂੰ ਨਾ ਦੇਖਣ, ਕਿਉਂਕਿ ਇਹਦਾ ਦਿਮਾਗ ਦੇ ਉੱਤੇ ਬੁਰਾ ਅਸਰ ਵੀ ਪੈ ਸਕਦਾ ਆ। ਉਸ ਤੋਂ ਬਾਅਦ ਉਹ Farkhunda ਨੂੰ ਜਦੋਂ ਬਾਹਰ ਘੜੀਸ ਕੇ ਲੈ ਕੇ ਆਏ, ਇਸ ਦੀਆਂ ਅਸਲੀ ਫੋਟੋਆਂ ਜਾਂ ਇਹਦੀ ਇੱਕ ਵੀਡੀਓ ਵੀ ਆ, ਉਹ ਵੀਡੀਓ ਕਲਿੱਪ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਸੈਂਡ ਵੀ ਕਰ ਦੂੰਗਾ, ਜਿਹਨੂੰ ਲੱਗਦਾ ਬਿਲਕੁਲ ਗੱਪ ਆ ਇਹ, ਠੀਕ ਹੈ। ਰਾਠੌਰ ਕ੍ਰਾਈਮ ਸਟੋਰੀ ਆ ਮੇਰੀ ਇੰਸਟਾਗ੍ਰਾਮ ਆਈਡੀ ਹੈ, ਇੱਥੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਸੈਂਡ ਵੀ ਕਰ ਦੂੰਗਾ, ਵੀ ਤੁਹਾਨੂੰ ਉੱਥੋਂ ਕਲੀਅਰ ਹੋ ਜਾਊਗਾ ਵੀ ਮੈਂ ਗੱਪ ਨਹੀਂ ਮਾਰਿਆ, ਮੈਂ ਬਿਲਕੁਲ ਸੱਚ ਆ। ਉਸ ਤੋਂ ਬਾਅਦ ਉਹਨੂੰ ਘੜੀਸ ਕੇ ਲਿਆ ਕੇ ਜ਼ਮੀਨ ਤੇ ਲਟਾ ਕੇ ਉਹਦੇ ਉੱਤੇ ਪੈਰਾਂ ਦੇ ਨਾਲ ਉਹਨੂੰ ਮਾਰਨਾ ਸ਼ੁਰੂ ਕਰ ਦਿੱਤਾ, ਕੋਈ ਬੱਖੀ ਦੇ ਵਿੱਚ, ਕੋਈ ਉਹਦੇ ਵਾਲ ਪੱਟੇ, ਤਾਂ ਉਹਦੇ ਮੂੰਹ ਦੇ ਉੱਤੇ ਜ਼ੋਰ-ਜ਼ੋਰ ਕੇ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਤੱਕ ਕਿ ਇੱਕ ਵੀਡੀਓ ਦੇ ਵਿੱਚ ਮੈਂ ਪਾਰਟ ਦੇਖਿਆ, ਉਹ ਦੇਖ ਕੇ ਤਾਂ ਮੇਰੀਆਂ ਵੀ ਅੱਖਾਂ ਵਿੱਚੋਂ ਪਾਣੀ ਆ ਗਿਆ, ਕਿਉਂਕਿ ਉਸ ਦੇ ਵਿੱਚ ਇੱਕ ਬੰਦਾ ਸਾਈਡ ਦੇ ਉੱਤੇ ਐਦਾਂ ਦਰਵਾਜ਼ਿਆਂ ਨੂੰ ਫੜ ਕੇ ਜੰਪ ਮਾਰ-ਮਾਰ ਕੇ ਉਹਦੇ ਮੂੰਹ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਉਹਨੂੰ ਮਾਰ ਰਿਹਾ ਸੀਗਾ। ਇਹ ਦੀਆਂ ਵੀ ਅਸਲੀਆਂ ਫੋਟੋਆਂ ਹੈਗੀਆਂ ਆ। ਉਹ ਮਿੰਟਾਂ ਦੇ ਵਿੱਚ ਹੀ ਕੁੜੀ ਪੂਰੀ ਲਹੂ ਲੁਹਾਨ ਹੋ ਗਈ। ਹਾਲਾਂਕਿ ਉਸ ਕੁੜੀ ਨੇ ਪਹਿਲੇ ਬੁਰਕਾ ਪਾਇਆ ਹੋਇਆ ਸੀਗਾ, ਉਹਨੇ ਪੂਰੇ ਕੱਪੜੇ ਢੱਕੇ ਹੋਏ ਸੀਗੇ, ਤਾਂ ਹੌਲੀ ਹੌਲੀ ਉਹਦੇ ਜਿਹੜੇ ਕੱਪੜੇ ਸੀਗੇ ਸਾਰੇ ਗਿੱਲੇ ਹੋ ਗਏ ਉਸਦੇ ਹੀ ਖੂਨ ਦੇ ਨਾਲ। ਤੇ ਜਿਹੜੇ ਚਾਰ ਪੰਜ ਪੁਲਿਸ ਵਾਲੇ ਸੀਗੇ, ਉਹਨਾਂ ਨੇ ਪਹਿਲੇ Farkhunda ਨੂੰ ਘੇਰਾ ਪਾ ਲਿਆ ਤੇ ਉਹਨੂੰ ਕਿਹਾ ਵੀ ਦੇਖ, ਭੀੜ ਸਾਡੇ ਕੋਲੋਂ ਕੰਟਰੋਲ ਦੇ ਵਿੱਚ ਨਹੀਂ ਹੋ ਰਹੀ, ਜਦ ਤੱਕ ਸਾਡੇ ਕੋਲ ਹੈਲਪ ਆਊਗੀ ਉਦੋਂ ਤੱਕ ਅਸੀਂ ਤੈਨੂੰ ਇਸ ਕੰਧ ਦੇ ਦੁਆਰਾ ਮਸਜਿਦ ਦੇ ਵਿੱਚ ਲੈ ਚੱਲਦੇ ਹਾਂ, ਤਾਂ ਤੈਨੂੰ ਅਸੀਂ ਥੋੜੇ ਟਾਈਮ ਲਈ ਬਚਾ ਸਕਦੇ ਹਾਂ। ਪਰ Farkhunda ਨੂੰ ਕੁਝ ਸੁਣ ਹੀ ਨਹੀਂ ਸੀ ਰਿਹਾ, ਕੁਝ ਸਮਝ ਨਹੀਂ ਸੀ ਆ ਰਿਹਾ, ਰੌਲਾ ਬਹੁਤ ਜ਼ਿਆਦਾ ਪੈ ਰਿਹਾ ਸੀ, ਇੱਥੇ ਤੱਕ ਕਿ ਉਹਦਾ ਬਹੁਤ ਜ਼ਿਆਦਾ ਖੂਨ ਨਿਕਲ ਚੁੱਕਿਆ ਸੀਗਾ। ਫਿਰ ਵੀ ਤੇ ਦੋ ਪੁਲਿਸ ਵਾਲੇ ਕੰਧ ਤੇ ਚੜ੍ਹੇ ਤਾਂ ਦੋ ਨੀਚੇ ਸੀਗੇ। ਉਹਨਾਂ ਨੇ ਚੱਕ ਕੇ Farkhunda ਨੂੰ ਉੱਪਰ ਵਾਲਿਆਂ ਨੂੰ ਫੜਾਉਣ ਦੀ ਕੋਸ਼ਿਸ਼ ਕੀਤੀ, ਤਾਂ ਜਿੱਦਾਂ ਹੀ ਉਹਨਾਂ ਨੇ ਅੱਧੀ ਕੁ Farkhunda ਉੱਪਰ ਖਿੱਚੀ ਸੀਗੀ ਤਾਂ ਥੱਲੋਂ ਦੀ ਭੀੜ ਨੇ ਉੱਚੀ ਉੱਚੀ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਜਿੱਦਾਂ ਹੀ ਉਹਨਾਂ ਦੇ ਪੱਥਰ ਵੱਜੇ, ਪੁਲਿਸ ਵਾਲਿਆਂ ਨੇ, Farkhunda ਉੱਤੋਂ ਦੀ ਨੀਚੇ ਡਿੱਗੀ। ਉਸ ਤੋਂ ਬਾਅਦ ਵੀ ਉਹ ਭੀੜ ਨੇ ਫਟਾਫਟ ਚੜ੍ਹ ਕੇ ਉਹਦੇ ਮੂੰਹ ਦੇ ਉੱਤੇ ਟਾਇਰ ਮਾਰਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਉਹਨੂੰ ਘੜੀਸ ਕੇ ਨਦੀ ਤੱਕ ਲੈ ਕੇ ਗਏ, ਯਾਨੀ ਕਿ 100 ਮੀਟਰ ਦੀ ਦੂਰੀ ਤੱਕ ਘੜੀਸ ਘੜੀਸ ਕੇ ਲੈ ਕੇ ਜਾਂਦੇ ਰਹੇ। ਫਿਰ ਉਹਦੇ ਮੂੰਹ ਦੇ ਉੱਤੇ ਗੱਡੀ ਦੇ ਨਾਲ ਟਾਇਰ ਵੀ ਦੋ ਤਿੰਨ ਵਾਰ ਲੰਘਾਏ, ਜਿਹਦੇ ਕਰਕੇ ਉਹਦਾ ਮੂੰਹ ਵੀ ਅੱਧਾ ਕੁਚਲ ਦਿੱਤਾ ਸੀਗਾ। ਤੇ ਤੁਸੀਂ ਯਕੀਨ ਮੰਨੋਗੇ, ਉਸ ਦੇ ਸਾਹ ਹਲੇ ਵੀ ਚੱਲਦੇ ਪਏ ਸੀਗੇ। ਇੱਥੇ ਤੱਕ ਵੀ ਜਦੋਂ ਜਨਤਾ ਨੂੰ ਸਬਰ ਨਹੀਂ ਆਇਆ ਤਾਂ ਉਹਨਾਂ ਨੇ ਘੜੀਸ ਕੇ ਨਦੀ ਦੇ ਕਿਨਾਰੇ ਸੁੱਟ ਕੇ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਦੇਖਿਆ ਵੀ ਪੂਰੇ ਕੱਪੜੇ ਉਹਦੇ ਖੂਨ ਦੇ ਨਾਲ ਲਿਬੜੇ ਹੋਏ ਆ, ਤਾਂ ਉਹਨੂੰ ਜਦੋਂ ਅੱਗ ਲਗਾ ਰਹੇ ਸੀ ਤਾਂ ਗਿੱਲੀ ਹੋਣ ਕਰਕੇ ਉਹਦੀ ਬੋਡੀ ਨੂੰ ਅੱਗ ਨਹੀਂ ਸੀ ਲਾ ਰਹੀ। ਤੇ ਆਸੇ-ਪਾਸੇ ਦੀ ਜਨਤਾ ਨੇ ਜਦੋਂ ਦੇਖਿਆ ਵੀ ਇਹਨੂੰ ਅੱਗ ਨਹੀਂ ਲੱਗ ਰਹੀ, ਤਾਂ ਇਹਨੂੰ ਅਸੀਂ ਜਿੰਦਾ ਨਹੀਂ ਛੱਡਣਾ ਹੈ, ਪੁਲਿਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਇਹਦਾ ਨਿਪਟਾਰਾ ਕਰਨਾ। ਉਹਨਾਂ ਨੇ ਆਪਣੇ ਹੀ ਕੱਪੜੇ ਲਾਹ ਕੇ ਉਹਦੇ ਬੋਡੀ ਦੇ ਨੀਚੇ ਤੇ ਥੋੜ੍ਹੇ ਬੋਡੀ ਦੇ ਉੱਪਰ ਰੱਖ ਕੇ ਉਹਨਾਂ ਨੂੰ ਕੱਪੜਿਆਂ ਨੂੰ ਅੱਗ ਲਾ ਦਿੱਤੀ। ਤਾਂ ਸਾਰੇ ਲੱਖਾਂ ਲੋਕਾਂ ਸਾਹਮਣੇ ਉਸ ਕੁੜੀ ਨੇ ਆਪਣਾ ਦਮ ਤੋੜ ਦਿੱਤਾ ਤੇ ਉਸ ਕੁੜੀ ਨੂੰ ਜਿੰਦਾ ਹੀ ਖਤਮ ਕਰ ਦਿੱਤਾ ਗਿਆ। ਤਾਂ ਇਸ ਦੀਆਂ ਵੀ ਫੋਟੋਆਂ ਹੈਗੀਆਂ ਆ, ਮੈਂ ਤੁਹਾਨੂੰ ਇੰਸਟਾਗ੍ਰਾਮ ਤੇ ਸੈਂਡ ਵੀ ਕਰ ਦੂੰਗਾ ਜੇ ਕਿਸੇ ਨੂੰ ਲੱਗੇ ਵੀ ਇਹ ਬਿਲਕੁਲ ਗੱਪ ਹੈਗੀ ਆ। ਤੇ ਦੂਜੇ ਪਾਸੇ ਟਾਈਮ 6 ਵੱਜ ਗਏ ਤਾਂ ਕੁੜੀ ਦੇ ਮਾਂ-ਪਿਓ ਨੂੰ ਟੈਨਸ਼ਨ ਹੋ ਗਈ ਵੀ ਕੁੜੀ ਹਲੇ ਤੱਕ ਘਰ ਨਹੀਂ ਪਹੁੰਚੀ। ਤਾਂ ਉਹਨਾਂ ਨੇ ਫੋਨ ਲਗਾਇਆ, ਕੁੜੀ ਦਾ ਫੋਨ ਬੰਦ ਆਵੇ। ਥੋੜ੍ਹੇ ਹੀ ਟਾਈਮ ਬਾਅਦ ਪੁਲਿਸ ਦਾ Farkhunda ਦੀ ਮਾਂ ਨੂੰ ਫੋਨ ਪਹੁੰਚਦਾ ਵੀ ਤੁਹਾਡੀ ਕੁੜੀ ਦੇ ਨਾਲ ਬਹੁਤ ਵੱਡਾ ਕਾਂਡ ਹੋ ਚੁੱਕਿਆ ਆ। ਤੇ ਇਹ ਚੀਜ਼ ਸੁਣ ਕੇ Farkhunda ਦੀ ਮਾਂ ਦੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕ ਗਈ। ਤਾਂ ਉਹ ਫਟਾਫਟ ਉਸ ਸਿਚੁਏਸ਼ਨ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਆਪਣੀ ਕੁੜੀ ਨੂੰ ਖਤਮ ਹੋਇਆ ਦੇਖਿਆ ਤੇ ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ ਇਸ ਚੀਜ਼ ਨੂੰ ਦੇਖ ਕੇ। ਤੇ ਦੋਸਤੋ, ਤੁਹਾਨੂੰ ਜਾਣ ਕੇ ਇੰਨਾ ਗੁੱਸਾ ਆਊਗਾ ਨਾ, ਜਦੋਂ ਤੁਹਾਨੂੰ ਅਸਲ ਪਤਾ ਲੱਗਣਾ ਵੀ ਕੀ ਹੋਇਆ ਸੀਗਾ। ਜਦੋਂ ਪੁਲਿਸ ਵਾਲਿਆਂ ਨੇ ਬਾਅਦ ਵਿੱਚ CCTV footage ਕੱਢੀ ਤਾਂ ਉਹਦੇ ਵਿੱਚ ਸਾਫ਼ ਪਤਾ ਲੱਗ ਗਿਆ ਸੀਗਾ ਵੀ ਹਲੇ ਉਹ ਕਿਤਾਬਾਂ ਉਸ ਬੰਦੇ ਦੇ ਹੱਥ ਦੇ ਵਿੱਚ ਹੀ ਸੀਗੀਆਂ ਤੇ ਉਹ ਕੁੜੀ ਜਦੋਂ ਅੰਦਰ ਬੁਲਾਉਣ ਗਈ ਸੀ ਤਾਂ ਉਸ ਬੰਦੇ ਨੇ ਖੁਦ ਹੀ ਉਸ ਪਵਿੱਤਰ ਕਿਤਾਬਾਂ ਨੂੰ ਅੱਗ ਲਗਾ ਦਿੱਤੀ ਸੀ, ਯਾਨੀ ਕਿ ਕੁਰਾਨ ਦੀਆਂ ਜਿਹੜੀਆਂ ਪੰਕਤੀਆਂ ਲਿਖੀਆਂ ਸੀ ਉਹਦੇ ਵਿੱਚ, ਉਹਨਾਂ ਨੂੰ ਆਪ ਉਸ ਬੰਦੇ ਨੇ ਹੀ ਅੱਗ ਲਗਾਈ ਸੀਗੀ। ਤਾਂ ਇਹ ਚੀਜ਼ ਜਦੋਂ ਲੋਕਾਂ ਨੂੰ ਪਤਾ ਲੱਗੀ ਵੀ ਉਸ ਕੁੜੀ ਦਾ ਬਿਲਕੁਲ ਕੋਈ ਕਸੂਰ ਨਹੀਂ ਸੀ, ਹਾਲਾਂਕਿ ਉਹ ਕੁੜੀ ਖੁਦ ਉਸ ਬੰਦੇ ਨੂੰ ਰੋਕ ਰਹੀ ਸੀਗੀ, ਤਾਂ ਫਿਰ ਉਹੀ ਜਿਹੜੇ ਬੰਦੇ ਲੱਤਾਂ ਦੇ ਨਾਲ ਮਾਰ ਰਹੇ ਸੀ, ਕੁੱਟ ਰਹੇ ਸੀ, ਗੱਡੀਆਂ ਥੱਲੇ ਕੁਚਲਦੇ ਪਏ ਸੀਗੇ, ਤਾਂ ਉਹੀ ਅੱਗੇ ਰੋਸ ਜਤਾ ਰਹੇ ਸੀ, ਲੋਕਾਂ ਮੂਹਰੇ ਹਮਦਰਦੀ ਕਰ ਰਹੇ ਸੀਗੇ। ਤਾਂ ਇਹ ਕੇਸ ਇੰਨਾ ਕੁ ਜ਼ਿਆਦਾ ਹਾਈਲਾਈਟ ਹੋ ਗਿਆ, ਸਰਕਾਰ ਦੇ ਉੱਤੇ ਪ੍ਰੈਸ਼ਰ ਪੈ ਗਿਆ। ਇੱਕ ਬੇਗੁਨਾਹ ਕੁੜੀ ਜਿਹਦਾ ਕੋਈ ਕਸੂਰ ਨਹੀਂ ਸੀ ਤਾਂ ਉਹਨੂੰ ਆਮ ਜਨਤਾ ਨੇ ਇੰਨੇ ਬੁਰੇ ਤਰੀਕੇ ਨਾਲ ਖਤਮ ਕੀਤਾ, ਇਨਸਾਫ ਤਾਂ ਹੋਣਾ ਚਾਹੀਦਾ ਆ। ਜਦੋਂ ਇਸ ਦਾ ਪ੍ਰੈਸ਼ਰ ਜਨਤਾ ਦਾ ਪੁਲਿਸ ਦੇ ਉੱਤੇ ਪਿਆ ਤਾਂ ਪੁਲਿਸ ਵਾਲਿਆਂ ਨੇ ਹੌਲੀ ਹੌਲੀ ਉਹ ਮੁਜਰਿਮ ਜਿਹੜੇ ਸੀਗੇ, ਇੰਨੀ ਭੀੜ ਦੇ ਵਿੱਚੋਂ ਕਿਹਨਾਂ ਤੇ ਇਲਜ਼ਾਮ ਲਗਾਉਣ ਵੀ ਕਿਹੜੇ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ। ਤਾਂ ਫਿਰ ਤੁਹਾਨੂੰ ਤਾਂ ਪਤਾ ਹੀ ਆ, ਜਦੋਂ ਕਿਤੇ ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਕੋਈ ਵੀ ਕਾਂਡ ਹੋ ਜਾਵੇ, ਕਿਤੇ ਵੀ ਜਿੰਨਾ ਕੋਈ ਬੁਰੇ ਤਰੀਕੇ ਨਾਲ ਲੜਾਈ ਵੀ ਹੁੰਦੀ ਆ, ਤਾਂ ਲੋਕੀ ਫੋਟੋਗ੍ਰਾਫੀ ਕਰਨੀ ਪਹਿਲਾਂ ਸ਼ੁਰੂ ਕਰ ਦਿੰਦੇ ਆ, ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਆ। ਕਈ ਵਾਰ ਇਸ ਚੀਜ਼ ਦਾ ਨੈਗੇਟਿਵ ਪੁਆਇੰਟ ਹੁੰਦਾ। ਤੇ ਇਸ ਕੇਸ ਦੇ ਵਿੱਚ ਪਹਿਲੀ ਵਾਰ ਜਿੱਥੇ ਕਾਂਡ ਹੋ ਰਿਹਾ ਸੀ, ਉਹ ਵੀਡੀਓ ਬਣਾਉਣ ਵਾਲੇ ਕੰਮ ਆਏ। ਉਹਨਾਂ ਵੀਡੀਓ ਦੇ ਰਾਹੀਂ ਜਿਹੜੇ Farkhunda ਨੂੰ ਮਾਰਦੇ ਪਏ ਸੀਗੇ ਸੋਟਿਆਂ ਦੇ ਨਾਲ, ਡਾਂਗਾਂ ਦੇ ਨਾਲ, ਜਾਂ ਜਿਨ੍ਹਾਂ ਨੇ ਗੱਡੀ ਉੱਤੋਂ ਚੜ੍ਹਾਈ ਸੀਗੀ ਜਾਂ ਘੜੀਸ ਕੇ ਲੈ ਜਾ ਰਹੇ ਸੀ, ਜਿਹੜੇ ਜਿਹੜੇ ਉਹ ਵੀਡੀਓ ਦੇ ਵਿੱਚ ਆ ਰਹੇ ਸੀਗੇ, ਤੇ ਉਹਨਾਂ ਨੂੰ ਉਸ ਵੀਡੀਓ ਦੇ ਬਿਹਾਫ ਦੇ ਉੱਤੇ ਅਰੈਸਟ ਕੀਤਾ ਗਿਆ। ਤੇ ਟੋਟਲ 50 ਬੰਦੇ ਇਸ ਕੇਸ ਦੇ ਵਿੱਚ ਮੋਹਰੇ ਆਏ, ਜਿਨ੍ਹਾਂ ਨੇ Farkhunda ਨੂੰ ਬੁਰੇ ਤਰੀਕੇ ਦੇ ਨਾਲ ਘੜੀਸ ਘੜੀਸ ਕੇ ਕੁੱਟਿਆ ਸੀਗਾ ਜਾਂ ਖਤਮ ਕੀਤਾ ਸੀਗਾ। ਉਹਨਾਂ ਵਿੱਚੋਂ ਇੱਕ ਸੀਗਾ, ਉਹ ਤਾਂ ਕਹਿੰਦਾ ਸੀਗਾ ਵੀ ਮੇਰਾ ਕੋਈ ਕਸੂਰ ਨਹੀਂ ਆ, ਉਹ ਨਿਰਦੋਸ਼ ਸਾਬਿਤ ਹੋਇਆ, ਚਲੋ ਉਹਨੂੰ ਬਾਹਰ ਕੱਢ ਦਿੱਤਾ। ਟੋਟਲ 49 ਜਣਿਆਂ ਨੂੰ ਇਸ ਕੇਸ ਦੇ ਵਿੱਚ ਘੜੀਸਿਆ ਗਿਆ, ਜਿਨ੍ਹਾਂ ਵਿੱਚੋਂ 4 ਜਣਿਆਂ ਨੂੰ ਹੀ ਡੈਥ ਪੈਨਲਟੀ ਦੀ ਸਜ਼ਾ ਸੁਣਾਈ ਗਈ, ਤਾਂ ਕਈ ਜਣਿਆਂ ਨੂੰ 20 ਸਾਲ ਦੀ ਸਜ਼ਾ ਸੁਣਾਈ ਗਈ, ਕਈ ਜਣਿਆਂ ਨੂੰ 15-15 ਸਾਲਾਂ ਦੀਆਂ ਸਜ਼ਾ ਸੁਣਾਈਆਂ ਗਈਆਂ। ਤੇ ਜਿਨ੍ਹਾਂ ਨੂੰ ਡੈਥ ਪੈਨਲਟੀ ਸੁਣਾਈ ਗਈ ਸੀ 4 ਜਣਿਆਂ ਨੂੰ, ਉਹਨਾਂ ਦੀ ਵੀ ਸਜ਼ਾ ਅੱਗੇ ਰੱਦ ਕਰਕੇ ਉਹਨਾਂ ਨੂੰ 20-20 ਸਾਲ ਦੀ ਸਜ਼ਾ ਸੁਣਾ ਦਿੱਤੀ। ਤਾਂ ਇਹਨਾਂ ਵਿੱਚੋਂ ਇੱਕ 17 ਸਾਲ ਦਾ ਸੀਗਾ ਜਿਹਨੂੰ ਡੈਥ ਪੈਨਲਟੀ ਸੁਣਾਈ ਗਈ ਸੀ, ਪਰ ਬਾਅਦ ਵਿੱਚ ਪਤਾ ਲੱਗਾ ਵੀ ਇਹਨੇ ਜਦੋਂ ਕਾਂਡ ਕੀਤਾ ਸੀ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਆਪਣੇ ਆਧਾਰ ਕਾਰਡ ਦੇ ਵਿੱਚ ਆਪਣੀ ਡੇਟ ਚੇਂਜ ਕੀਤੀ ਸੀ, 17 ਸਾਲ ਦੀ ਲਿਖਾਈ ਸੀ, ਹੈਗਾ ਉਹ 20-22 ਸਾਲਾਂ ਦਾ ਸੀਗਾ। ਤੇ ਤੁਹਾਨੂੰ ਵੀ ਪਤਾ ਆ, ਜਦੋਂ ਡੈਥ ਹੋ ਜਾਂਦੀ ਆ ਕਿਸੇ ਦੀ, ਤਾਂ ਜਦੋਂ ਕਬਰਿਸਤਾਨ ਦੇ ਵਿੱਚ ਵੀ ਲੈ ਕੇ ਜਾਂਦੇ ਹੁੰਦੇ ਆ ਤੇ ਬੰਦੇ ਹੀ ਕਬਰਿਸਤਾਨ ਦੇ ਵਿੱਚ ਜਾਂਦੇ ਆ, ਲੇਡੀਜ਼ ਜਨਾਨੀਆਂ ਬਾਹਰ ਰਹਿ ਜਾਂਦੀਆਂ। ਪਹਿਲੀ ਵਾਰ ਬੰਦਿਆਂ ਦੀਆਂ ਆਹ ਹਰਕਤਾਂ ਦੇਖ ਕੇ ਕਿਸੇ ਵੀ ਬੰਦੇ ਨੂੰ Farkhunda ਦੀ ਕਬਰ ਨੂੰ ਹੱਥ ਨਹੀਂ ਲਾਉਣ ਦਿੱਤਾ। ਤੇ ਇਹਦੇ ਵਿੱਚ ਸਾਰੀਆਂ ਜਨਾਨੀਆਂ ਹੀ ਜਨਾਨੀਆਂ ਸੀਗੀਆਂ ਟੋਟਲ ਅਫਗਾਨਿਸਤਾਨ ਦੀਆਂ। ਉਹਨਾਂ ਨੇ ਬੁਰਕੇ ਪਾ ਕੇ, ਆਪਣੇ ਮੂੰਹ ਦੇ ਉੱਤੇ ਲਾਲ ਰੰਗ ਲਗਾ ਕੇ ਜੋ Farkhunda ਦਾ ਹਾਲ ਹੋਇਆ ਸੀਗਾ ਵੀ, ਕਿਉਂਕਿ ਉਸ ਦਾ ਮੂੰਹ ਵੀ ਪੂਰਾ ਲਾਲ ਹੋ ਚੁੱਕਿਆ ਸੀ। ਫੋਟੋਆਂ ਦੇ ਵਿੱਚ ਵੀ ਦਿਖਾ ਦੂੰਗਾ ਮੈਂ ਤੁਹਾਨੂੰ, ਸ਼ੇਅਰ ਕਰ ਦੂੰਗਾ ਤੁਹਾਡੇ ਨਾਲ। Farkhunda ਦੀ ਅਰਥੀ ਨੂੰ ਮੋਢਾ ਦੇ ਕੇ ਐਂਬੂਲੈਂਸ ਤੱਕ ਲੈ ਜਾਂਦੇ ਆ ਤੇ ਉਸ ਤੋਂ ਬਾਅਦ ਉਹਨੂੰ ਕਬਰਿਸਤਾਨ ਦੇ ਵਿੱਚ ਲੈ ਜਾ ਕੇ ਦਫਨ ਕਰਦੇ ਆ, ਤੇ ਕਿਸੇ ਵੀ ਬੰਦੇ ਨੂੰ ਉਸ ਕਬਰ ਦੇ ਕੋਲ ਆਉਣ ਨਹੀਂ ਦਿੱਤਾ ਜਾਂਦਾ, ਕਿਉਂਕਿ ਇਸ ਕਾਂਡ ਦੇ ਵਿੱਚ ਸਿਰਫ ਬੰਦੇ ਹੀ ਸੀ ਜਿਨ੍ਹਾਂ ਨੇ ਉਸ ਬੇਚਾਰੀ ਕੁੜੀ ਦੇ ਨਾਲ ਬੇਰਹਿਮੀ ਵਰਤੀ ਸੀਗੀ, ਤੇ ਇਸ ਕਰਕੇ ਕਿਸੇ ਵੀ ਬੰਦੇ ਨੂੰ ਉਸ ਦੀ ਕਬਰ ਦੇ ਕੋਲ ਜਾਣ ਵੀ ਨਹੀਂ ਦਿੱਤਾ। ਤੇ ਦੋਸਤੋ, ਇਹ ਸੀ ਇਹ ਕਹਾਣੀ Farkhunda Malikzada ਦੀ, ਜਿਹੜੀ ਵਿਚਾਰੀ ਆਪਣੇ ਧਰਮ ਨੂੰ ਲੈ ਕੇ ਇੰਨੀ ਜ਼ਿਆਦਾ ਸੀਰੀਅਸ ਸੀਗੀ ਤੇ ਸਵੀਟ ਕੁੜੀ ਸੀਗੀ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਸੀ, ਜੱਜ ਬਣਨਾ ਚਾਹੁੰਦੀ ਸੀਗੀ, ਤੇ ਉਹ ਇੱਕ ਸਲਾਹ ਦੇ ਰਹੀ ਸੀਗੀ ਵੀ ਤੈਨੂੰ ਇਹ ਧਰਮ ਦੀਆਂ ਚੀਜ਼ਾਂ ਨਹੀਂ ਵੇਚਣੀਆਂ ਚਾਹੀਦੀਆਂ ਪੈਸੇ ਕਮਾਉਣ ਵਾਸਤੇ। ਪਰ ਲੋਕਾਂ ਨੇ ਬਿਨਾਂ ਕੁਝ ਦੇਖੇ ਉਸ ਕੁੜੀ ਨੂੰ ਵਿਚਾਰੀ ਨੂੰ ਘੜੀਸ ਘੜੀਸ ਕੇ ਬੁਰੇ ਤਰੀਕੇ ਦੇ ਨਾਲ ਆਪੇ ਹੀ ਸਜ਼ਾ ਦੇ ਦਿੱਤੀ। ਤੇ ਜਦੋਂ ਬਾਅਦ ਚ ਪਤਾ ਲੱਗਾ ਤੇ ਉਹੀ ਬੰਦੇ ਉਹ ਮੂੰਹ ਦਿਖਾਉਣ ਦੇ ਲਾਇਕ ਵੀ ਨਹੀਂ ਰਹੇ, ਤਾਂ ਉਹਨਾਂ ਦੀ ਅੱਗੇ ਸਜ਼ਾ ਵੀ ਘੱਟ ਕਰ ਦਿੱਤੀ। ਮੇਰੇ ਹਿਸਾਬ ਦੇ ਨਾਲ ਤਾਂ ਯਾਰ ਉਹਨਾਂ ਦੀ ਸਜ਼ਾ ਘੱਟ ਨਹੀਂ ਸੀ ਕਰਨੀ ਚਾਹੀਦੀ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਕਸੂਰ ਸੀ ਇੱਕ ਬੇਗੁਨਾਹ ਨੂੰ ਖਤਮ ਕਰਨਾ। ਤੇ ਤੁਹਾਡੀ ਕੀ ਰਾਏ ਆ, ਇਹ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਇਸ ਕੇਸ ਨੂੰ ਦੇਖ ਕੇ ਮੈਂ ਤਾਂ ਬਹੁਤ ਦੁਖੀ ਹੋਇਆ। ਪਹਿਲੇ ਤਾਂ ਮੈਂ ਵੀਡੀਓ ਬਣਾਉਣੀ ਨਹੀਂ ਸੀ, ਸਿਰਫ ਘਰਦਿਆਂ ਦੇ ਕਹਿਣ ਦੇ ਉੱਤੇ ਹੀ ਮੈਂ ਵੀਡੀਓ ਬਣਾਈ ਹੈ, ਕਿਉਂਕਿ ਮੈਂ ਧਰਮ ਦੇ ਰਿਲੇਟਡ ਕੋਈ ਵੀ ਵੀਡੀਓ ਜਾਂ ਪੋਸਟ ਨਹੀਂ ਪਾਉਣਾ ਚਾਹੁੰਦਾ, ਕਿਉਂਕਿ ਇਹ ਮੁੱਦੇ ਬਹੁਤ ਵੱਡੇ ਹੋ ਜਾਂਦੇ ਆ। ਤੇ ਪਰ ਉਹ ਕੁੜੀ ਦੇ ਨਾਲ ਹੋਇਆ ਬਹੁਤ ਬੁਰਾ ਸੀਗਾ, ਚਾਹੇ ਆਪਣੇ ਧਰਮ ਦੇ ਵਿੱਚ ਹੋਵੇ, ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਵੇ, ਧਰਮ ਤਾਂ ਧਰਮ ਹੀ ਹੁੰਦਾ ਆ। ਬਟ ਐਦਾਂ ਕਿਸੇ ਨੂੰ ਬੁਰੇ ਤਰੀਕੇ ਨਾਲ ਸਜ਼ਾ ਦੇਣੀ, ਉਹ ਵੀ ਉਸ ਦੀ ਵਜ੍ਹਾ ਨਾ ਹੋਵੇ। ਜੇ ਤੁਹਾਡੇ ਕੋਲ CCTV footage ਹੁੰਦੀ ਕਿ ਵੀ ਤੁਸੀਂ ਦੇਖਦੇ ਆ ਵਾਕਈ ਉਹ ਕੁੜੀ ਨੇ ਕੀਤਾ ਆ, ਫਿਰ ਤਾਂ ਚਲੋ ਜੋ ਮਰਜ਼ੀ ਸਜ਼ਾ ਦਿੰਦੇ, ਕਿਉਂਕਿ ਉਹਦੇ ਵਿੱਚ ਫਿਰ ਉਹਦੀ ਗਲਤੀ ਵੀ ਹੋਣੀ ਸੀ। ਪਰ ਬਿਨਾਂ ਗਲਤੀ ਤੋਂ ਐਡੀ ਵੱਡੀ ਸਜ਼ਾ, ਬਹੁਤ ਗਲਤ ਕੰਮ ਹੋਇਆ। ਤੇ ਇਹ ਸੀਗਾ ਦੋਸਤੋ ਕੇਸ ਜਿਹਨੇ ਮੇਰੀਆਂ ਵੀ ਅੱਖਾਂ ਗਿੱਲੀਆਂ ਕਰ ਦਿੱਤੀਆਂ ਸੀ। ਰਾਤੀ ਮੈਂ ਰਜਾਈ ਦੇ ਵਿੱਚ ਮੂੰਹ ਦੇ ਕੇ ਇਸ ਦੀਆਂ ਫੋਟੋਆਂ, ਵੀਡੀਓਜ਼ ਦੇਖ ਦੇਖ ਕੇ ਮੈਂ ਖੁਦ ਰੋ ਰਿਹਾ ਸੀਗਾ। ਪਰ ਚਲੋ, ਤੇ ਇਹ ਵੀਡੀਓ ਪਲੀਜ਼ ਸ਼ੇਅਰ ਜ਼ਰੂਰ ਕਰਿਓ ਲੋਕਾਂ ਨੂੰ, ਤਾਂ ਕਿ ਪਤਾ ਲੱਗੇ ਵੀ ਬਿਨਾਂ ਕੁਝ ਪ੍ਰੂਫ ਦੇ ਕਿਸੇ ਤੇ ਸ਼ੱਕ ਕਰਕੇ ਐਡੀ ਵੱਡੀ ਸਜ਼ਾ ਆਪ ਨਾ ਦਿਆ ਕਰੋ। ਜੇ ਤੁਹਾਡੇ ਕੋਲ ਪ੍ਰੂਫ ਹੋਣ ਫਿਰ ਤੁਸੀਂ ਜੋ ਮਰਜ਼ੀ ਕਰਿਆ ਕਰੋ। ਤੇ ਇਦਾਂ ਦੀਆਂ ਹੋਰ ਬਹੁਤ ਸਾਰੀਆਂ ਸਟੋਰੀਆਂ ਮੈਂ ਆਪਣੇ ਪੇਜ ਦੇ ਉੱਤੇ ਪਾਉਂਦਾ ਰਹਿੰਦਾ ਆ, ਤਾਂ ਪਲੀਜ਼ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਇਹ ਕਾਂਡ ਸਭ ਕੋਲ ਜਾਣਾ ਜ਼ਰੂਰ ਚਾਹੀਦਾ ਆ। ਮਿਲਦੇ ਆ ਤੁਹਾਨੂੰ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।